ਜੇ ਕਿਸੇ ਘਰ ਦਾ ਨਿਪਟਾਰਾ ਕਰਨ ਦੀ ਖਾਤਰ ਇਹ ਵਿੱਚ ਦਖਲਅੰਦਾਜ਼ੀ ਕਰਕੇ ਉਹਨਾਂ ਨੂੰ ਸੈੱਟ ਕਰ ਦਿੰਦੇ ਨੇ, ਤਾਂ ਮਾੜਾ ਤੇਰਾ ਢਿੱਡ ਕਿਉਂ ਦੁਖਦਾ ਬਈ? ਤੇਰੇ ਢਿੱਡ ਕਾਹਤੋਂ ਪੀੜ ਹੋਈ? ਏਜੰਟ ਨੇ ਲੱਖਾਂ ਲੋਕਾਂ ਦੇ ਬੱਚੇ ਜਿਹੜੇ ਬੇਰੁਜ਼ਗਾਰ ਨੇ, ਉਹ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਤੂੰ ਰੁਜ਼ਗਾਰ ਨਹੀਂ ਦਿੰਦਾ, ਉਹ ਏਜੰਟਾਂ ਕੋਲ ਹੀ ਜਾਣਗੇ। ਕਿਹੜੇ ਖੂਹ 'ਚ ਡਿੱਗਣ ਉਹ, ਦੱਸ ਤਾਂ ਦੇ। ਕਿੰਨਿਆਂ ਦਾ ਬੇਰੁਜ਼ਗਾਰੀ ਭੱਤਾ ਲਾਇਆ ਹੋਇਆ ਤੇਰਾ? ਇਸ ਕਰਕੇ ਮਾਨ ਸਾਹਿਬ, ਤੂੰ ਮੂੰਹ ਬੰਦ ਰੱਖਿਆ ਕਰ, ਵਧੀਆ ਰਹੇ। ਚੁੱਪ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਜਿੰਨਾ ਬੋਲਦੇ ਹੋ ਇੰਨਾ ਤੁਸੀਂ ਕਰ ਨਹੀਂ ਰਹੇ, ਸੋ ਤੋਂ ਕੀਤਾ ਨਹੀਂ ਜਾਣਾ। ਤੇ ਆਹ ਲੋਕ ਜਿਨ੍ਹਾਂ ਦੇ ਸਿਰ ਤੇ ਤੇਰੇ ਤਾਜ ਧਰਿਆ, ਜਿਨ੍ਹਾਂ ਨੇ ਤੇਰੇ ਸਿਰ ਤੇ ਤਾਜ ਧਰਿਆ, ਇਹ ਦਾਤੇ ਵੀ ਨੇ ਤੇ ਦੇਣ ਵੀ ਜਾਣਦੇ ਨੇ ਤੇ ਖੋਹਣ ਵੀ ਜਾਣਦੇ। ਭੁਲੇਖਾ ਨਾ ਖਾ ਜੀਂ ਕਿਤੇ।